ਮੁਬਾਲ ਬਚਾਰਿਆ ਸਾਡੀ ਸਭ ਮਾਨਜੋ ਡੀਜੀਪੀ ਪੰਜਾਬ ਸ਼੍ਰੀ ਗੌਰਵ ਜაძਵੀ ਜੀ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਡੀਆਈਜੀ ਮੈਮ ਨਿਲੰਬਰੀ ਬਿਲੀ ਜੀ ਲੋਹਿਆਣਾ ਰੇਂਜ ਤੇ ਮਾਨਜੋ ਐਸਐਸਪੀ ਡਾਕਟਰ ਜੋਤੀ ਜაძਾ ਵੈਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਕਿ ਇੱਕ ਮਹਮ ਨਸ਼ਿਆਂ ਦੇ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਚ ਚੱਲ ਰਹੀ ਹੈ ਉਹਦੇ ਤਹਿਤ ਕੱਲ ਸਾਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁਖ ਅਫਸਰ ਥਾਣਾ ਦਰਾਹਾ ਸ਼੍ਰੀ ਆਕਾਸ਼ ਤਤ ਜੀ ਇਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ ਗੁਰਥਲੀ ਪੁਲ ਤੋਂ ਜਿਹੜਾ ਰਸਤਾ ਜਾਂਦਾ ਹੈ ਗੁਰਜਿਤਪੁਰਾ ਉਹਦੇ 'ਤੇ ਇੱਕ ਬੰਦਾ ਇਹਨਾਂ ਨੇ ਸ਼ੱਕ ਦੀ ਬਨਾਤੇ ਜਿਹੜਾ ਕਿ ਸਿਲਵਰ ਕਲਰ ਦੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਨੂੰ ਜਦੋਂ ਰੋਕਿਆ ਇਹਨਾਂ ਨੂੰ ਉਹਨ ਦੀ ਤਲਾਸ਼ੀ ਲੈ ਕੇ ਜਦੋਂ ਦੇਖਿਆ ਤੇ ਇਹਨਾਂ ਨੇ ਆਪਣੇ ਤਜਰਬੇ ਦੇ ਮੁਤਾਬਕ ਉਹਦੇ ਕੋਲੋਂ ਕੋਈ ਨਸ਼ੀਲੀ ਚੀਜ਼ ਜਿਹੜੀ ਉਹਦੇ ਕੋਲੋਂ ਮਿਲੀ ਬਰਾਮਦ ਹੋਈ ਕਿਉਂਕਿ ਉਹਦੀ ਕੁਆਂਟੀਟੀ ਹੈ ਜਿਹੜੀ ਉਹਦੇ ਮੁਤਾਬਕ ਇਹਨਾਂ ਨੇ ਫਿਰ ਇਮੀਡੀਏਟ ਉਹਨੂੰ ਉਦੀ ਪੁੱਛਣ ਦੇ ਉਦੀ ਸਹਿਮਤੀ ਲੈ ਕੇ ਕਿ ਮੈਂ ਆਪ ਦੀ ਤਲਾਸ਼ੀ ਕਿਸੇ ਗੈਟਡ ਅਫਸਰ ਤੋਂ ਕਰਵਾਉਣਾ ਚਾਹੁੰਦਾ ਹੈ ਜੋ ਕਿ ਸ਼੍ਰੀ ਹਿਮੰਤ ਮਲਹੋਤਰਾ ਡੀਐਸਪੀ ਪਾਇਲ ਉਹਨਾਂ ਨੂੰ ਮੌਕੇ ਤੇ ਬੁਲਾਇਆ ਉਹਨਾਂ ਨੇ ਮੌਕੇ ਤੇ ਬੁਲਾ ਕੇ ਉਹਦੀ ਮੋਢਲੀ ਪੁਸ਼ਕਿਸ਼ ਕਰਕੇ ਸਾਰੀ ਔਰ ਆਪਣੀ ਜੇਨ ਨਿਗਰਾਨੀ ਪ੍ਰੋਪਰ ਤਲਾਸ਼ੀ ਲਈ ਤਾਂ ਉਹ 304 ਗ੍ਰਾਮ ਹੈਰੋਇਨ ਬਰਾਮਦ ਹੋਈ ਜਿਹੜੀ ਕਿ ਬੜੀ ਮੇ ਡੀਪ ਲਵ ਦੀ ਹੈ ਖਾਸ ਤੌਰ ਤੇ ਇਸ ਏਰੀਆ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਹੈ ਉਹ ਬਰામਲ ਹੋਈ ਔਰ ਉਸ ਤੋਂ ਹੋ ਟੰਗਾਈ ਦੇ ਵਿੱਚ ਜਿਹੜੀ ਹੈ ਪੁਸ਼ਕਿਸ਼ ਉਹ ਚੱਲ ਰਹੀ ਹੈ ਇਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਉਰਫ ਮੰਨਾ ਪੈਂਡੇ ਦਾ ਪੱਠੜ ਹੈ ਔਰ ਇਹ ਬੰਦਾ ਕ੍ਰਿਮੀਨਲ ਹੈ ਇਹਦਾ ਪੁਰਾਣਾ ਰਿਕਾਰਡ ਹੈ ਜਿਹੜਾ ਉਹਦੇ ਇਹਦੇ ਤੇ ਪਹਿਲਾਂ ਵੀ ਦੋ ਪਰਚੇ ਪਹਿਲਾਂ ਚੱਲ ਰਹੇ ਆ ਜਿਹਦੇ ਵਿੱਚ ਕੈਂਡੀ ਵੀ ਇਸ ਦਾ ਤੇ ਇਸ ਲਈ ਇਹ ਬੜੀ ਵਧੀਆ ਇੱਕ ਰਿਕਵਰੀ ਹੈ ਤੇ ਇਹਦੇ ਨਾਲ ਬੜਾ ਬਲ ਮਿਲਿਆ ਸਾਨੂੰ ਜਿਹੜਾ ਜੁੱਧ ਨਸ਼ਿਆਂ ਬਦੋਤ ਮੋਹਿਮ ਹੈ ਤੇ ਇਹਦੇ ਰਿਗਾਰਡਿੰਗ ਹੀ ਇਹ ਤੁਹਾਨੂੰ ਇਤਲਾ ਮਤਲਬ ਇਨਫੋਰਮੇਸ਼ਨ ਇਹ ਕਿੱਥੋਂ ਲੈ ਕੇ ਆਉਂਦਾ ਸੀ ਤਾਂ ਹੋਰ ਕਿਥੇ ਸਪਲਾਈ ਕਰਦਾ ਸੀ ਉਹ ਜਿੰਨੇ ਵੀ ਇਹਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਆਏ ਉਹਨਾਂ ਤੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਹੁਣ ਸਾਡੀ ਅੱਗੇ ਜੇ ਚੱਲ ਰਹੀ ਹੈ ਪਰਤਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਤੇ ਅੱਗੇ ਕਿੱਥੇ-ਕਿੱਥੇ ਦੇਣੀ ਹੈ ਠੀਕ ਹੈ ਆਪ ਹੀ ਨਸ਼ਾ ਕਰਦਾ ਹੈ ਕੋਈ yes ਇਹਨਾਂ ਸ਼ੱਕ ਕਰਦਾ ਹੈ ਇਹਦਾ ਡੋਪ ਟੈਸਟ ਕਰਾਇਆ ਜਾਊਗਾ ਕਿਉਂਕਿ ਇਹਦੇ ਤੇ ਪਹਿਲਾਂ ਵੀ ਜਿਹੜਾ ਐਂਡੀਪੀਐਸ ਦਾ ਹੈ ਉਹ 27 ਐਂਡੀਪੀਐਸ ਦੇ ਤਹਿਤ ਮੁਕਦਮਾ ਹੈ ਉਦੋਂ ਵੀ ਇਹਦਾ ਮਤਲਬ ਮੁਕਦਮਾ 27 ਐਂਡੀਪੀਐਸ ਉਹਦੇ ਕੋਰ ਕਵਰੀ ਹੋਈ ਹੈ ਪੀਣ ਦਾ ਸੀ ਡੋਪ ਟੈਸਟ ਪੋਜ਼ਿਟਿਵ ਆਇਆ ਤੇ ਸਰ ਜਿੱਡੀ ਰਿਕਵਰੀ ਲੱਗਦਾ ਕਿ ਇੰਟਰ ਸਟੇਟ ਨੈਟਵਰਕ ਹੋ ਸਕਦਾ ਹੈ ਸਰ ਬਿਲਕੁਲ 100% ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸਾਡਾ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਜਿਹੜੇ ਛੋਟੇ ਲੈਵਲ ਤੇ ਜਿਹੜੀ ਹੈ ਹੈਰੋਇਨ ਜਿਹੜੀ ਹੈ ਅਸੀਂ ਜਿੰਨੀ ਵੀ ਹੁਣ ਤੱਕ ਬਰਾਮਦ ਕਰਦੇ ਰਹੇ ਹਾਂ ਹੁੰਦੀ ਰਹੀ ਲੇਕਿਨ ਇਹ ਕਾਫੀ ਦੇਰ ਤੋਂ ਬਾਅਦ ਕਾਫੀ ਦੇਰ ਤੋਂ ਮਤਲਬ ਪਿਛਲੇ ਦੇ ਕੁਝ ਸਮੇਂ ਤੋਂ 2-4 ਮਹੀਨਿਆਂ ਤੋਂ ਇਹ ਹੁਣ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਾਨੂੰ ਹੈਰੋਇਨ ਇਹ ਜਿਹੜੀ ਬਰਾਮਦ ਰਿਮਾਂਡ ਵਗੈਰਾ ਫੇਰ ਲੈਂਦਾ ਜੀ ਰਿਮਾਂਡ ਵਗੈਰਾ ਲੈਣਾ ਤੁਸਾਂ ਇਹ ਪੇਸ਼ ਕਰਨਾ ਜੀ ਅੱਜ ਪੇਸ਼ ਕਰਕੇ ਪ੍ਰੋਪਰ ਰਿਮਾਂਡ ਆ ਲੈਵਾਂਗੇ ਉਹ ਤਾਂ ਲੈਣਾ ਹੀ ਪਏਗਾ ਕਿਉਂਕਿ ਇਹ ਜਿਸ ਤਰੀਕੇ ਦੀ ਰਿਕਵਰੀ ਹੈ ਕਮਰਸ਼ੀਅਲ ਕੁਆਂਟੀਟੀ ਦੀ ਉਹਦੇ ਤਹਿਤ ਇਹ ਜਿਹੜੀ ਫਾਰਵਰਡ ਬੈਕਵਰਡ ਲੱਗੀ ਉਹਨੂੰ ਬਹੁਤ ਧੰਗਾਈ ਦੇ ਵਿੱਚ ਆ ਸਾਡੇ ਮਾਨ ਜੋ ਐਸਐਸਪੀ ਦੀਆਂ ਗਾਈਡਲਾਈਨ ਦੇ ਮੁਤਾਬਕ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ ਸਰ ਮਾਰਕੀਟ ਵੈਲਿਊ ਕਿੰਨੀ ਹੋਣੀ ਹੈ ਇਹਦੀ ਮਾਰਕੀਟ ਵੈਲਿਊ ਤਾਂ ਮੈਂ ਇਹਦੇ ਬਾਰੇ ਕੁਝ ਨਹੀਂ ਕਿਹਾ ਸਰ ਤਾਂ ਤੇ ਆਈ ਥਿੰਕ ਇਹ ਦਸਨੋਂ ਜ਼ਿਆਦਾ ਵੀ ਲੋਡ ਨਹੀਂ ਹੋएगी ਠੀਕ ਮੈਂ ਠੀਕ ਹੈ ਮਾਰਕੀਟ ਵੈਲਿਊ ਦਾ ਕੁਝ ਨਹੀਂ ਮੈਂ ਕਿਹਾ ਸਰ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਸਰ ਮੜ ਗਿਆ ਮੋ ਜੀ ਨਾਮ ਹੋਰ ਮੜ ਗਿਆ contemplative of blackkt experiences <muchas>